ਇੱਕ ਲੜਕੇ ਦੀ ਲਾਸ਼ ਪਈ ਹੋਈ ਹੈ ਤੇ ਉਸ ਦੇ ਨਾਲ ਹੀ ਇੱਕ ਲੜਕੀ ਦੇ ਦੁਆਰਾ ਵਿਆਹ ਕਰਵਾਇਆ ਜਾ ਰਿਹਾ ਹੈ ਤੇ ਜ਼ੋਰ-ਜ਼ੋਰ ਦੀ ਕਹਿ ਰਹੀ ਆ ਕਿ ਮੇਰੇ ਪਿਓ ਤੇ ਭਰਾ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਦਰਅਸਲ ਇੱਕ ਲੜਕੀ ਸਵੇਰ-ਸਵੇਰ ਅਖਬਾਰ ਪੜ੍ਹ ਰਹੀ ਸੀ ਕਿ ਉਹਦੇ ਵਿੱਚ ਉਸ ਨੂੰ ਇੱਕ ਖਬਰ ਦਿਖਾਈ ਦਿੰਦੀ ਹੈ। ਜਿਵੇਂ ਹੀ ਉਹ ਉਸ ਖਬਰ ਨੂੰ ਪੜ੍ਹਦੀ ਆ, ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਪਤਾ ਲੱਗਦਾ ਕਿ ਇੱਕ ਲੜਕਾ ਆਪਦੀ ਭੂਆ ਨੂੰ ਛੱਡ ਕਿਸੇ ਮੁਹੱਲੇ ਦੇ ਵਿੱਚੋਂ ਗੁਜ਼ਰ ਰਿਹਾ ਸੀ ਕਿ ਅਚਾਨਕ ਉਸ ਨੂੰ ਦੋ ਤਿੰਨ ਲੋਕਾਂ ਵੱਲੋਂ ਰੋਕ ਲਿਆ ਜਾਂਦਾ, ਉਸ ਨਾਲ ਲੜਨਾ ਸ਼ੁਰੂ ਕੀਤਾ ਜਾਂਦਾ ਤੇ ਫਿਰ ਸਾਹਮਣੇ ਖੜੇ ਇੱਕ ਲੜਕੇ ਦੇ ਦੁਆਰਾ ਉਸ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਫਿਰ ਇੱਕ ਪੱਥਰ ਚੱਕਿਆ ਜਾਂਦਾ, ਉਸ ਪੱਥਰ ਨਾਲ ਉਸ ਲੜਕੇ ਦਾ ਸਿਰ ਤੇ ਚਿਹਰਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਜਾਂਦਾ, ਕੁਚਲ ਦਿੱਤਾ ਜਾਂਦਾ। ਇੰਨਾ ਬੁਰਾ ਹਾਲ ਕੀਤਾ ਕਿ ਲੜਕੇ ਦੀ ਪਹਿਚਾਣ ਤੱਕ ਨਹੀਂ ਸੀ ਆ ਰਹੀ। ਇਸ ਲੜਕੇ ਦਾ ਨਾਮ ਸੀ ਸਕਸ਼ਮ ਨਾਟੇ। ਇਹ ਪੜ੍ਹਦੇ ਹੀ ਲੜਕੀ ਘਰ ਦੇ ਅੰਦਰੋਂ ਚੀਕਦੀ ਹੋਈ ਬਾਹਰ ਨਿਕਲਦੀ ਆ, ਗਲੀਆਂ ਦੇ ਵਿੱਚ ਪਾਗਲਾਂ ਵਾਂਗ ਦੌੜਦੀ ਹੋਈ ਇਹ ਉਸ ਲੜਕੇ ਦੇ ਸਿੱਧਾ ਘਰ ਪਹੁੰਚਦੀ ਆ, ਜਿੱਥੇ ਇਸ ਲੜਕੇ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਲੜਕੀ ਉਸ ਲੜਕੇ ਦੇ ਕੋਲ ਆਉਂਦੀ ਆ ਤੇ ਜ਼ੋਰ-ਜ਼ੋਰ ਦੀ ਚੀਕਣਾ ਸ਼ੁਰੂ ਕਰਦੀ ਹੈ, ਫਰਸ਼ ਦੇ ਨਾਲ ਆਪਦਾ ਮੱਥਾ ਤੱਕ ਮਾਰਦੀ ਹੈ। ਫਿਰ ਉੱਥੇ ਹੀ ਇਸ ਲੜਕੀ ਵੱਲੋਂ ਕਿਹਾ ਜਾਂਦਾ ਕਿ ਮੈਂ ਇਸ ਲਾਸ਼ ਨਾਲ ਹੀ ਵਿਆਹ ਕਰਵਾਉਣਾ। ਇਸ ਲੜਕੀ ਦਾ ਨਾਮ ਸੀ ਆਂਚਲ, ਉਮਰ 21 ਸਾਲ। ਤੇ ਫਿਰ ਤੁਰੰਤ ਹੀ ਪਰਿਵਾਰ ਵੱਲੋਂ ਦੋਨਾਂ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਲੜਕੇ ਦੀ ਲਾਸ਼ ਦੀ ਆਰਤੀ ਕੀਤੀ ਜਾਂਦੀ ਆ, ਫਿਰ ਲੜਕੀ ਦੇ ਗਲੇ ਦੇ ਵਿੱਚ ਮੰਗਲ ਸੂਤਰ ਤੇ ਮੱਥੇ ਦੇ ਉੱਤੇ ਸੰਧੂਰ ਲਗਾਇਆ ਜਾਂਦਾ ਤੇ ਤਮਾਮ ਉਹ ਰਸਮਾਂ ਕੀਤੀਆਂ ਜਾਂਦੀਆਂ ਨੇ ਜੋ ਇੱਕ ਵਿਆਹ ਦੇ ਸਮੇਂ ਲੜਕਾ ਤੇ ਲੜਕੀ ਕਰਦੇ ਨੇ। ਬਸ ਫਰਕ ਇੰਨਾ ਸੀ ਕਿ ਇਹ ਵਿਆਹ ਇੱਕ ਲਾਸ਼ ਨਾਲ ਕੀਤਾ ਜਾ ਰਿਹਾ ਸੀ। ਇੱਕ ਪਾਸੇ ਸਭ ਰਸਮਾਂ ਹੋ ਰਹੀਆਂ ਸੀ ਤਾਂ ਦੂਸਰੇ ਪਾਸੇ ਲੜਕੀ ਵੱਲੋਂ ਰੋਂਦੇ ਬਿਲਕਦੇ ਹੋਏ ਇਹ ਵੀ ਕਿਹਾ ਜਾ ਰਿਹਾ ਸੀ ਕਿ ਮੇਰੇ ਪਿਓ ਤੇ ਭਰਾ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ। ਦਰਅਸਲ 21 ਸਾਲਾ ਆਂਚਲ ਤੇ 25 ਸਾਲਾ ਸਕਸ਼ਮ ਦੋਨੋਂ ਇੰਸਟਾਗ੍ਰਾਮ ਦੇ ਥਰੂ ਮਿਲੇ। ਦੋਨੋਂ ਹੀ Nanded ਦੇ ਰਹਿਣ ਵਾਲੇ ਸੀ। ਜਦੋਂ ਦੋਨੋਂ ਮਿਲੇ ਤਾਂ ਆਂਚਲ ਨਾਬਾਲਗ ਸੀ, ਤਾਂ ਇਸ ਗੱਲ ਦਾ ਪਤਾ ਆਂਚਲ ਦੇ ਮਾਪੇ ਨੂੰ ਵੀ ਲੱਗ ਗਿਆ ਕਿ ਉਹ ਇਸੇ ਲੜਕੇ ਨਾਲ ਪਿਆਰ ਕਰਦੀ ਆ ਜੋ ਸਾਡੀ ਜਾਤੀ ਦਾ ਵੀ ਨਹੀਂ ਆ। ਤਾਂ ਮਾਂ-ਬਾਪ ਆਂਚਲ ਦੇ ਨਾਬਾਲਗ ਹੋਣ ਦਾ ਫਾਇਦਾ ਚੁੱਕਦੇ ਨੇ ਤੇ ਸਕਸ਼ਮ ਦੇ ਖਿਲਾਫ ਪਾਸਕੋ ਐਕਟ ਦੇ ਤਹਿਤ ਮਾਮਲਾ ਦਰਜ ਕਰਵਾ ਦਿੰਦੇ ਨੇ ਤੇ ਉਸ ਨੂੰ ਫਸਾ ਦਿੱਤਾ ਜਾਂਦਾ ਤੇ ਉਹ ਜੇਲ੍ਹ ਦੇ ਵਿੱਚ ਚਲਾ ਗਿਆ। ਪਰ ਜਿਸ ਦਿਨ ਆਂਚਲ ਬਾਲਗ ਹੋਈ, ਉਹ ਉਸੇ ਵਕਤ ਥਾਣੇ ਤੇ ਕੋਰਟ ਦੇ ਵਿੱਚ ਜਾ ਕੇ ਬਿਆਨ ਦਿੰਦੀ ਆ ਕਿ ਮੇਰੇ ਘਰ ਵਾਲਿਆਂ ਨੇ ਇਸ ਨੂੰ ਝੂਠਾ ਹੀ ਪਾਸਕੋ ਐਕਟ ਦੇ ਵਿੱਚ ਫਸਾਇਆ, ਅਸੀਂ ਮਰਜ਼ੀ ਨਾਲ ਇੱਕ ਦੂਸਰੇ ਦੇ ਨਾਲ ਰਹਿ ਰਹੇ ਸੀ, ਬੁਆਏਫ੍ਰੈਂਡ ਗਰਲਫ੍ਰੈਂਡ ਸੀ। ਤਾਂ ਲੜਕੇ ਨੂੰ ਉਸੇ ਵਕਤ ਹੀ ਛੱਡ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਵੀ ਉਹ ਅਕਸਰ ਮਿਲਦੇ ਰਹੇ, ਪਰ ਘਰ ਵਾਲਿਆਂ ਨੂੰ ਇਹ ਸਭ ਮਨਜ਼ੂਰ ਨਹੀਂ ਸੀ। ਉਹਨਾਂ ਨੇ ਆਂਚਲ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਮੰਨੀ ਨਹੀਂ। ਤਾਂ ਆਂਚਲ ਦੇ ਪਿਤਾ ਗਜਾਨੰਦ ਵੱਲੋਂ ਆਂਚਲ ਨੂੰ ਕਿਹਾ ਜਾਂਦਾ ਕਿ ਠੀਕ ਆ, ਅਸੀਂ ਤੇਰਾ ਵਿਆਹ ਸਕਸ਼ਮ ਦੇ ਨਾਲ ਕਰਵਾ ਦਿਆਂਗੇ। ਹੁਣ ਆਂਚਲ ਦੇ ਪਿਤਾ ਦੇ ਵੀ ਦੋ ਵਿਆਹ ਸੀ, ਜੋ ਕਿ ਦੂਸਰੀ ਪਤਨੀ ਸੀ ਉਹ ਖੁਦ ਦੂਸਰੀ ਜਾਤੀ ਤੋਂ ਸੀ ਤੇ ਉਸ ਨਾਲ ਗਜਾਨੰਦ ਨੇ ਲਵ ਮੈਰਿਜ ਕਰਵਾਈ ਸੀ। ਹੁਣ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ, ਇਸ ਦੇ ਵਿੱਚ ਗਜਾਨੰਦ, ਆਂਚਲ ਤੇ ਉਸ ਦਾ ਆਸ਼ਿਕ ਸਕਸ਼ਮ ਤਿੰਨੋਂ ਹੀ ਇੱਕ ਜਗ੍ਹਾ ਦੇ ਉੱਤੇ ਨੱਚ ਵੀ ਰਹੇ ਨੇ।
ਪਰ ਇਹ ਸਭ ਕੁਝ ਧੋਖਾ ਸੀ, ਸਕਸ਼ਮ ਨੂੰ ਮਾਰਨ ਦੀ ਪਲੈਨਿੰਗ ਸੀ ਤਾਂ ਕਿ ਉਹ ਸਕਸ਼ਮ ਨੂੰ ਵੀ ਮਾਰਨ ਤੇ ਆਪਦੀ ਬੇਟੀ ਦੀਆਂ ਨਜ਼ਰਾਂ ਦੇ ਵਿੱਚ ਵੀ ਬਣੇ ਰਹਿਣ। ਦੂਸਰਾ, ਇਹ ਪੂਰਾ ਪਰਿਵਾਰ ਹੈ ਜਿਹੜਾ ਉਹ ਕ੍ਰਿਮੀਨਲ ਸੀ। ਪਿਤਾ ਤੇ ਮਰਡਰ ਫਿਰੌਤੀ ਦੇ 6 ਮੁਕੱਦਮੇ ਨੇ ਤੇ ਭਰਾਵਾਂ ਤੇ 2-2 ਮੁਕੱਦਮੇ ਦਰਜ ਨੇ। ਹੁਣ ਜੋ ਗਜਾਨੰਦ ਨੇ ਆਂਚਲ ਨੂੰ ਕਿਹਾ ਸੀ ਕਿ ਤੇਰਾ ਵਿਆਹ ਉਸ ਦੇ ਨਾਲ ਕਰਵਾ ਦਿਆਂਗੇ, ਉਹ ਜਾਣਬੁੱਝ ਕੇ ਕਿਹਾ ਸੀ। ਉਹਨਾਂ ਦਾ ਅਸਲ ਮੰਤਵ ਤਾਂ ਸਕਸ਼ਮ ਨੂੰ ਠਿਕਾਣੇ ਲਾਉਣ ਦਾ ਹੀ ਸੀ ਤੇ ਮੌਕਾ ਦੇਖ ਕੇ ਇਹਨਾਂ ਵੱਲੋਂ ਸਕਸ਼ਮ ਨੂੰ ਮਾਰ ਵੀ ਦਿੱਤਾ ਜਾਂਦਾ। ਤੇ ਫਿਰ ਜਦੋਂ ਆਂਚਲ ਨੂੰ ਪਤਾ ਲੱਗਾ ਤਾਂ ਉਹ ਸਿੱਧੀ ਆਪਦੇ ਬੁਆਏਫ੍ਰੈਂਡ ਦੇ ਘਰ ਜਾ ਪਹੁੰਚੀ। ਹੁਣ ਇੱਥੇ ਇੱਕ ਗੱਲ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਸ ਦਿਨ ਸਕਸ਼ਮ ਦਾ ਕਤਲ ਹੋਇਆ, ਉਸ ਦਿਨ ਆਂਚਲ ਦਾ ਛੋਟਾ ਭਰਾ ਸਕਸ਼ਮ ਤੇ ਝੂਠਾ ਕੇਸ ਪਵਾਉਣ ਦੇ ਲਈ ਪੁਲਿਸ ਸਟੇਸ਼ਨ ਆਂਚਲ ਨੂੰ ਲੈ ਕੇ ਗਿਆ ਸੀ ਤਾਂ ਕਿ ਉਸ ਦੇ ਉੱਤੇ ਰੇਪ ਦਾ ਝੂਠਾ ਕੇਸ ਪਵਾ ਸਕੇ, ਪਰ ਆਂਚਲ ਨੇ ਮਨਾ ਕਰਤਾ। ਤਾਂ ਇਸ ਤੇ ਪੁਲਿਸ ਵਾਲਿਆਂ ਨੇ ਆਂਚਲ ਦੇ ਛੋਟੇ ਭਰਾ ਸਾਹਿਲ ਨੂੰ ਕਿਹਾ ਸੀ ਕਿ ਕੀ ਆਏ ਤੂੰ ਹਰ ਤੀਜੇ ਦਿਨ ਪੁਲਿਸ ਸਟੇਸ਼ਨ ਆ ਵੜਦਾ, ਉਹ ਵੀ ਛੋਟੇ-ਮੋਟੇ ਝਗੜੇ ਨੂੰ ਲੈ ਕੇ। ਜੇ ਇੰਨੀ ਹਿੰਮਤ ਆ ਤਾਂ ਜਿਸ ਨਾਲ ਤੇਰਾ ਮੈਟਰ ਆ ਉਸ ਨੂੰ ਖਤਮ ਕਰਕੇ ਆ, ਮਤਲਬ ਜੋ ਤੇਰੀ ਭੈਣ ਦਾ ਬੁਆਏਫ੍ਰੈਂਡ ਆ ਤੂੰ ਉਸੇ ਨੂੰ ਮਾਰ ਕੇ ਸਾਡੇ ਕੋਲ ਆ, ਫਿਰ ਮੰਨਾਂਗੇ। ਤਾਂ ਇਹਦੇ ਭਰਾ ਸਾਹਿਲ ਨੇ ਕਿਹਾ ਸੀ ਕਿ ਠੀਕ ਆ, ਹੁਣ ਮੈਂ ਉਹਦਾ ਕਤਲ ਕਰਕੇ ਤੁਹਾਨੂੰ ਮੂੰਹ ਦਿਖਾਊਂ। ਤੇ ਫਿਰ ਉਸਨੇ ਸਰੇਆਮ ਸਕਸ਼ਮ ਦਾ ਕਤਲ ਕਰਤਾ। ਮਤਲਬ ਪੁਲਿਸ ਵਾਲਿਆਂ ਦੇ ਵੱਲੋਂ ਵੀ ਸਾਹਿਲ ਨੂੰ, ਜੋ ਕਿ ਆਂਚਲ ਦਾ ਭਰਾ ਸੀ, ਉਸ ਨੂੰ ਉਕਸਾਇਆ ਗਿਆ ਸੀ। ਪਰ ਦੂਸਰੇ ਪਾਸੇ ਆਂਚਲ ਨੇ ਸਕਸ਼ਮ ਦੀ ਲਾਸ਼ ਦੇ ਨਾਲ ਹੀ ਵਿਆਹ ਕਰਵਾਇਆ ਤੇ ਇਸ ਵਕਤ ਤੱਕ ਸਕਸ਼ਮ ਦੇ ਮਾਂ-ਬਾਪ ਨੇ ਵੀ ਉਸ ਨੂੰ ਅਪਣਾ ਲਿਆ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।